ਤੁਹਾਨੂੰ ਤੁਹਾਡੀਆਂ ਮੰਗਾਂ ਦੇ ਲਈ ਨਵਾਬ ਕਪੂਰ ਸਿੰਘ ਜੀ, ਜਿਹੜੇ ਐਮਪੀ ਵੀ ਰਹੇ, ਐਮਐਲਏ ਵੀ ਰਹੇ, ਆਈਏਐਸ ਵੀ ਰਹੇ, ਡੀਸੀ ਵੀ ਰਹੇ, ਉਹਨਾਂ ਨੇ ਅਨੰਦਪੁਰ ਦਾ ਮਤਾ ਲਿਖਿਆ ਤੇ ਉਸ ਅਨੰਦਪੁਰ ਦੇ ਮਤੇ ਤੇ ਪਹਿਰਾ ਦਿੱਤਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ। ਇੱਕ ਤਾੜੀ ਉਸ ਮਹਾਂਪੁਰਸ਼ ਦੇ ਲਈ। ਤੇ ਪਰ ਆਪਾਂ ਸਾਂਭ ਨਹੀਂ ਸਕੇ। ਉਸ ਤੋਂ ਬਾਅਦ ਦੀਪ ਸਿੱਧੂ ਆਇਆ। ਦੀਪ ਸਿੱਧੂ ਜੋ ਕਹਿੰਦਾ ਸੀ ਤਾਂ ਸੱਚ ਹੋਇਆ। ਦੀਪ ਨੂੰ ਜਿਹੜੇ ਪਿਆਰ ਕਰਦੇ ਆ, ਤਾੜੀ ਮਾਰ ਕੇ ਦੱਸੋ। ਆਪਾਂ ਸਾਂਭ ਨਹੀਂ ਸਕੇ। ਉਹ ਹੁਣ ਤੀਸਰੀ ਵਾਰ ਤੁਹਾਡੇ ਸਿੱਖੀ ਨੂੰ, ਪੰਜਾਬ ਨੂੰ ਬਚਾਉਣ ਵਾਲਾ ਅੱਜ 5-6 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਹੈ ਸਰਦਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ ਭੁੱਖ ਹੜਤਾਲ ਕਰ ਰਹੀ ਹੈ। ਇੱਕ ਜੈਕਾਰਾ ਲਾ ਕੇ ਦੋਵੇਂ ਬਾਹਾਂ ਖੜੀਆਂ ਕਰਕੇ ਇਹ ਦੱਸ ਦਿਓ ਵੀ ਤੁਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋ। ਬੋਲੋ ਜੁਗ ਜੁਗ ਜੀਓ। ਆਪਾਂ ਪਹਿਰਾ ਦੇਣਾ ਪੰਜਾਬ ਤੇ। ਤੁਸੀਂ ਸਿੱਖ ਕਹਿੰਦੇ ਹੋ ਤੁਹਾਨੂੰ ਲੀਡਰ ਨਹੀਂ ਮਿਲਦਾ, ਮਿਲ ਗਿਆ ਅੰਮ੍ਰਿਤਪਾਲ, ਸਾਂਭ ਲਓ ਉਹਨੂੰ। ਮੈਂ ਕੋਈ ਰਾਜਨੀਤਿਕ ਪਾਰਟੀ ਦਾ ਆਗੂ ਨਹੀਂ। ਇੱਕ ਵਾਰੀ ਹੋਰ ਸੁਣ ਲਓ, 7, 8, 9, 10 ਮਾਰਚ, 7, 8, 9, 10 ਮਾਰਚ, ਮਲੇਰਕੋਟਲਾ ਤੋਂ ਲੁਧਿਆਣਾ ਰੋਡ ਭੋਗੀਵਾਲ ਤੇ ਨੁਕਰੇ ਮਾਰਵਾੜੀ ਘੋੜਿਆਂ ਦਾ ਰਿੰਗ ਹੋ ਰਿਹਾ, ਸਾਰਿਆਂ ਨੇ ਆਉਣਾ। 10 ਤਰੀਕ ਨੂੰ ਜੱਸਾ ਪੱਟੀ ਦੀ 2 ਲੱਖ ਦੀ ਝੰਡੀ ਦੀ ਕੁਸ਼ਤੀ ਹੈ। ਕਰਨ ਔਜਲੇ ਬਾਈ ਹੋਰੀਂ ਮੈਨੂੰ ਲੱਗਦਾ ਦੋਸਤਾਂ ਦੇ ਲਵਾਏ ਆ, ਸਿੱਪੀ ਗਿੱਲੋਂ ਵੀ ਆਉਣਗੇ। ਲੋ ਪਾਲੀ ਗੇੜਾ ਦੇ ਰਿਹਾ ਮੇਰਾ ਭਰਾ, ਤਾੜੀ ਲਾ ਦਿਓ ਜ਼ੋਰਦਾਰ, ਪੂਰੇ ਜ਼ੋਰਦਾਰ ਤਾੜੀ ਲਾ ਦਿਓ। ਇਹ ਖੇਡ ਮੇਲੇ, ਇਹ ਜਿਹੜੀਆਂ ਖੇਡਾਂ ਨੇ, ਇਹ ਤਾਂ ਹੀ ਆਪਾਂ ਕਰਾਉਂਦੇ ਰਵਾਂਗੇ ਜਿੰਨਾ ਚਿਰ ਪੰਜਾਬ ਦੇ ਵਿੱਚ ਅਮਨ ਹੈ, ਸਕੂਨ ਹੈ, ਓਨਾ ਚਿਰ ਹੀ ਇਹ ਹੁੰਦਾ। ਇੱਕ ਮੇਰੀ ਗੱਲ ਹੋਰ ਸੁਣ ਲਓ, ਅੱਜ ਪੰਜਾਬ ਮੈਡੀਕਲ ਨਸ਼ਿਆਂ ਨੇ, ਅੱਜ ਪੰਜਾਬ ਚਿੱਟੇ ਨੇ ਬਰਬਾਦ ਕਰਤਾ। ਜੇ ਪੰਜਾਬ ਬਚਾਉਣਾ ਹੈ, ਇੱਕ ਹੱਲ ਦੱਸਾਂ, ਖਸਖਸ ਦੀ ਖੇਤੀ ਬਿਨਾਂ ਜੱਟੋ ਤੁਹਾਡਾ ਕੁਝ ਨਹੀਂ ਬਣਨਾ। ਤਾੜੀ ਲਾ ਦਿਓ ਖਸਖਸ ਦੇ ਹੱਕ 'ਚ। ਅਨੰਦਪੁਰ ਮਤੇ ਤੇ 16ਵੀਂ ਮੰਗ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਲਿਖੀ ਹੈ ਕਿ ਅਫੀਮ ਤੇ ਭੁੱਕੀ ਦੇ ਠੇਕੇ ਖੋਲ੍ਹੋ ਤੇ ਲਾਇਸੈਂਸ ਬਣਾਓ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜਿੱਥੋਂ ਵੀ ਗੱਡੀ ਜਾ ਰਹੀ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਪਾਲੀ ਹੈ ਫਤਿਹਗੜ੍ਹ ਛੰਨਾ ਵਾਲਾ, ਨਾਲ ਉਹਦਾ ਸਾਥੀ ਅਮਰਤਾ ਫਤਿਹਗੜ੍ਹ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।